Happy birthday to you,
Day to you.
ਪਾਪਾ
happy birthday to you.
ਪਾਰੋ ਪਰ ਮੇਰੇ ਬਰਥਡੇ ਦੀ ਬਰਥਡੇ ਵੀ ਚਾਹੀਦੀ, ਤੇਰੇ ਬਰਥਡੇ ਦੀ ਬਰਥਡੇ ਵੀ ਹੈ।
ਤਾੜੀਆਂ। ਓਏ ਤੇਰੀ ਵੀ ਹੈ ਤੇ ਬਰਥਡੇ, ਦੋਨਾਂ ਦੇ ਬਰਥਡੇ ਤੇ।
ਮੇਰਾ ਵੀ ਬਾਈ ਜੀ।
ਹਾਂ ਹਾਂ, ਠੀਕ ਹੈ, ਠੀਕ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਮੈਨੂੰ ਤਾਂ ਪਤਾ ਹੀ ਹੈ, ਮੈਨੂੰ ਤਾਂ ਪਤਾ ਹੀ ਹੈ।
ਅੱਜ ਸਾਡੇ ਛੋਟੇ ਭਰਾ ਦਾ ਪ੍ਰਿੰਸ ਦਾ ਜਨਮ ਦਿਨ ਹੈ ਜੀ। ਪ੍ਰਿੰਸ ਸਾਨੂੰ ਜਲੰਧਰ ਤੋਂ ਵੀਰ ਮਿਲਿਆ ਸੀ ਘਾਹ ਮੰਡੀ ਕੋਲੋਂ। ਦੋ ਹਜ਼ਾਰ ਉੱਨੀ ਦੇ ਵਿੱਚ ਵੀਰੇ ਨੂੰ ਜਦੋਂ ਲੈ ਕੇ ਆਏ, ਇਹਦੇ ਪੈਰ ਦੇ ਵਿੱਚ ਕੀੜੇ ਪਏ ਹੋਏ ਸੀ ਵੀਰੇ ਦੇ ਪੂਰੇ।
ਮੇਰਾ ਮੇਰਾ ਤੈਨੂੰ ਕੇ ਬਰਥਡੇ
ਇੰਨੇ ਹਾਲਾਤ ਮਾੜੇ ਸੀ ਵੀਰੇ ਨੂੰ, ਆਪਦੇ ਨਾਂ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ ਪਤਾ ਵੀ ਮੈਂ ਕੌਣ ਆ, ਕਿੱਥੇ ਆ, ਮੇਰਾ ਪਰਿਵਾਰ ਕਿੱਥੇ ਆ।
ਕੱਲ
ਫਿਰ ਹੌਲੀ ਹੌਲੀ ਵੀਰੇ ਦੀ ਦਵਾਈ ਚੱਲੀ, ਅੱਜ ਹੋਰ ਕੱਲ੍ਹ ਹੋਰ ਵੀਰਾ ਠੀਕ ਹੋਣ ਲੱਗਿਆ। ਹੁਣ ਇਹ ਵੀਰ ਸਾਡਾ ਦਿਨ ਰਾਤ ਸੇਵਾ ਕਰਦਾ ਸਾਡੇ ਨਾਲ ਸੁਪਨਿਆਂ ਦੇ ਘਰ 'ਚ।
ਕੱਲ ਮੈਂ ਪਰੀ ਬਾਲ ਕੇ ਜਾਊ ਸਕੂਲ।
ਇਹਨਾਂ ਹੱਥਾਂ ਦੇ ਨਾਲ ਵੀਰਾ ਸਾਰਾ ਦਿਨ ਭਾਂਡੇ ਧੋਂਦਾ, ਕੱਪੜਿਆਂ ਦੀ ਸੇਵਾ ਕਰਦਾ, ਮੰਜੇ ਬਿਸਤਰੇ ਪ੍ਰਸ਼ਾਦਾ ਵਰਤਾਉਣ ਦੀ ਸੇਵਾ ਕਰਦਾ। ਪ੍ਰਿੰਸ ਵੀਰ ਦੇ ਨਾਲ
ਦੋ ਦੋ
ਜ਼ਿੰਦਗੀ 'ਚ ਜੋ ਘਟਨਾਵਾਂ ਘਟੀਆਂ, ਮਾਂ ਬਾਪ ਵੀ ਚਲੇ ਗਏ, ਭੈਣ ਭਰਾ ਵੀ ਚਲੇ ਗਏ, ਤਾਏ ਚਾਚੇ ਮਾਮੇ ਮਾਸੀਆਂ ਭੂਆ, ਕੋਈ ਕੰਮ ਨਹੀਂ ਆਉਂਦਾ ਤੁਹਾਨੂੰ ਪਤਾ। ਤੇ ਅਪਸੈਟ ਹੋ ਗਿਆ ਵੀਰਾ।
ਹੋਰ ਮੇਰਾ ਪਾਰੂ ਦਾ ਕੇਕ ਹੈ
ਅੱਜ ਤੱਕ ਕਦੇ ਕੋਈ ਮਿਲਣ ਵੀ ਨਹੀਂ ਆਇਆ, ਕਿਸੇ ਨੇ ਇਹ ਨਹੀਂ ਕਿਹਾ ਵੀ ਹਾਂ ਅਸੀਂ ਪ੍ਰਿੰਸ ਨੂੰ ਜਾਣਦੇ ਹਾਂ ਜਾਂ ਪ੍ਰਿੰਸ ਦੇ ਜਾਣਕਾਰ ਹਾਂ। ਪਰ ਨਹਾਇਤ ਹੀ ਸ਼ਰੀਫ, ਬਹੁਤ ਹੀ ਸਾਊ ਮੁੰਡਾ ਜੀ, ਬਹੁਤ ਹੀ ਚੰਗਾ ਸੇਵਾ ਵਾਲਾ ਬਾਈ ਆ, ਸਾਡਾ ਭਰਾ ਵਾ।
ਤੂੰ ਲੇਟ
ਉੱਨੀ ਤੋਂ ਵੀਹ ਤੱਕ ਤਾਂ ਵੀਰਾ ਕਰੀਬ ਇੱਕ ਮਹੀਨਾ ਤਾਂ, ਇੱਕ ਸਾਲ ਤਾਂ ਲਗਭਗ ਇਹ ਵੀਰਾ ਚੁੱਪ ਰਿਹਾ, ਅਪਸੈਟ ਰਿਹਾ, ਕੁਛ ਨਹੀਂ ਸੀ ਕਰਦਾ, ਬੈਠਾ ਰਹਿੰਦਾ ਸੀ ਬਸ।
ਪਹਿਲਾਂ ਬਾਈ ਜੀ ਨੇ ਕਿਹਾ, ਪਹਿਲਾਂ ਤਾਲਾ ਪਹਿਲਾਂ ਕੁੜੀ ਨੇ
ਇੱਕੀ, ਬਾਈ, ਤੇਈ, ਚੌਵੀ ਜਾਂ ਚਾਰ ਸਾਲ ਹੋ ਗਏ ਵੀਰਾ ਲਗਾਤਾਰ ਦਿਨ ਰਾਤ ਸਾਡੇ ਨਾਲ ਸੇਵਾਵਾਂ ਕਰਾ ਰਿਹਾ।
ਕਿੰਨੇ
ਪੈਰ ਦਾ ਜ਼ਖਮ ਅਸੀਂ ਬਲਰ ਕਰਕੇ ਦਿਖਾਈ ਹੈ ਵੀਡੀਓ ਵਿੱਚ, ਦੇਖੋ ਕੀ ਹਾਲਾਤ ਸੀ ਪ੍ਰਿੰਸ ਵੀਰੇ ਦੇ ਉਸ।
ਮੇਰੀ ਫੋਟੋ ਵਾਲੀ
ਤੇ ਅੱਜ ਉਹੀ ਪ੍ਰਿੰਸ ਸੁਪਨਿਆਂ ਦੇ ਘਰ ਦਾ ਸੇਵਾਦਾਰ ਆ ਵੀਰ। ਇਸ ਜਿਹੇ ਸੇਵਾਦਾਰਾਂ ਦੇ ਸਿਰ ਤੇ ਸੁਪਨਿਆਂ ਦੇ ਘਰ ਦੀ ਸੇਵਾ ਚੱਲਦੀ ਹੈ। ਸਾਡੇ ਘਰ ਦਾ ਜਿਹੜਾ ਸੱਠ ਤੋਂ ਸੱਤਰ ਪਰਸੈਂਟ ਕੰਮ ਆ ਨਾ ਸੇਵਾ ਦਾ, ਉਹ ਇਦਾਂ ਦੇ ਵੀਰ ਕਰਦੇ ਨੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਕੋਈ ਕੋਈ ਇਦਾਂ ਦੇ ਵੀਰ ਕਰਦੇ ਨੇ ਜਿਹੜੇ ਅੱਜ ਠੀਕ ਹੋ ਗਏ ਨੇ। ਇਹਨਾਂ ਨੂੰ ਕੋਈ ਲਾਲਚ ਨਹੀਂ, ਕੋਈ ਤਨਖਾਹ ਨਹੀਂ, ਕੋਈ ਐ ਨਹੀਂ ਵੀ ਸਹੀ ਦਿਖੀਏ ਲੋਕਾਂ ਨੂੰ ਪਤਾ ਲੱਗੇ।
ਬਹੁਤ ਦੇਣੀ ਗਿਫਟ।
ਨਿਰੰਤਰ ਸੇਵਾਵਾਂ ਕਰ ਰਹੇ ਨੇ ਵੀਰ ਸਾਡੇ। ਜਿਵੇਂ ਬਾਪੂ ਨਿਸ਼ਾਨ ਸਿੰਘ ਜੀ ਖੜੇ ਨੇ, ਗੁਰੂ ਘਰ ਦੇ ਵਜ਼ੀਰ ਨੇ, ਗ੍ਰੰਥੀ ਸਿੰਘ ਨੇ, ਭਾਈ ਰਤਨਦੀਪ ਸਿੰਘ ਜੀ ਖੜੇ ਨੇ, ਗੁਰੂ ਘਰ ਦੇ ਵਿੱਚ ਕੀਰਤਨੀਏ ਸਿੰਘ ਨੇ। ਇੱਦਾਂ ਹੀ ਬਾਪੂ ਸਾਡਾ ਇਹ ਬੋਲਾ ਬੋਲਾ ਵਾ, ਗੁੰਗਾ ਬਾਪੂ, ਨਾ ਸੁਣ ਸਕਦਾ ਨਾ ਬੋਲ ਸਕਦਾ। ਗੁਰੂ ਘਰ 'ਚ ਸੇਵਾ ਕਰਾਉਂਦੇ ਨੇ ਸਾਰਾ ਦਿਨ, ਨਹੀਂ ਗੁਲਾਮੀ ਕੱਟ ਰਹੇ ਸੀ ਪੈਂਤੀ ਚਾਲੀ ਸਾਲਾਂ ਤੋਂ। ਤੇ ਇੱਦਾਂ ਹੀ ਸਾਡੇ ਦੱਤ ਸਾਹਿਬ ਆਏ ਹੋਏ ਨੇ ਦਿੱਲੀ ਤੋਂ ਸਪੈਸ਼ਲੀ ਸੇਵਾ ਕਰਾਉਣ ਵਾਸਤੇ।
ਗ੍ਰਾਫਿਕ ਡਿਜ਼ਾਈਨਰ ਸੀ ਆਪਦੇ ਸਮੇਂ ਦੇ ਵਿੱਚ, ਬੜੇ ਵਧੀਆ ਬੱਚੇ ਪਾਲੇ, ਵਿਆਹੇ, ਸਭ ਕੁਝ ਸੈਟਲ ਆ। ਹੁਣ ਦਿੱਲੀ ਤੋਂ ਸਪੈਸ਼ਲ ਛੇ ਮਹੀਨੇ ਹੋ ਗਏ ਲਗਾਤਾਰ ਇੱਥੇ ਹੀ ਰਹਿ ਰਹੇ ਨੇ। ਸਾਰਾ ਦਿਨ ਬਾਪੂ ਬਜ਼ੁਰਗਾਂ ਦੇ ਵਿੱਚ, ਬੱਚਿਆਂ ਦੇ ਵਿੱਚ ਉਹਨਾਂ ਦੀ ਸੇਵਾ ਸੰਭਾਲ ਕਰਦੇ ਨੇ। ਇੱਦਾਂ ਹੀ ਬਾਪੂ ਸਾਡਾ ਸਰਪੰਚ ਰਮੇਸ਼ ਚੰਦ ਸ਼ਰਮਾ ਬਾਪੂ ਭਾਂਡੇ ਚੱਕ ਕੇ ਇੱਧਰੋਂ ਉੱਧਰ ਫੜਾਉਣੇ, ਕੁਰਸੀਆਂ ਕਾ ਚੱਕਤੀਆਂ, ਟਾਟ ਵਿਛਾ ਤੇ ਪ੍ਰਸ਼ਾਦੇ ਦੇ ਟਾਈਮ ਭਾਂਡੇ ਵਰਤਾ ਤੇ। ਮਨੋਜ ਖੜਾ, ਗੁਲਾਮ ਬਣਾ ਕੇ ਰੱਖਿਆ ਸੀ ਬੱਚਾ ਕਿਸੇ ਨੇ ਆਪਣੇ ਘਰ 'ਚ, ਅੱਜ ਇਹ ਬੱਚਾ ਸਾਰਾ ਦਿਨ ਸਾਡੇ ਨਾਲ ਸੇਵਾ ਕਰਾਉਂਦਾ ਵਾ। ਜਿੰਨੇ ਵੀਰਾਂ ਦੇ ਪਿੱਛੇ ਗੱਲ ਕਰੀਏ, ਗੁਰਜੀਤ ਵੀਰਾ ਖੜਾ, ਬਾਦਲ ਸਾਹਿਬ ਖੜੇ ਨੇ, ਲਾਲਾ ਜੀ ਖੜੇ ਨੇ, ਬੱਬੂ ਬਾਬਾ ਜੀ ਖੜੇ ਨੇ, ਇਹ ਸਾਰੇ। ਉਹ ਬਿੰਦਰ ਵੀਰਾ ਸਾਰਾ ਦਿਨ ਭਾਂਡੇ ਧਵਾਉਂਦਾ ਇੱਥੇ, ਸਾਰਾ ਦਿਨ ਭਾਂਡੇ ਧੋਂਦਾ ਵੀਰਾ। ਮਤਲਬ ਇਹਨਾਂ ਵੀਰਾਂ ਦੀ ਆਪਾਂ ਉਹ ਸੇਵਾ ਨੂੰ ਸਲਾਮ ਕਰਦੇ ਹਾਂ। ਇਹ ਸੁਪਨਿਆਂ ਦੇ ਘਰ ਵਿੱਚ ਤੁਹਾਨੂੰ ਫਿਰ ਵੀਡੀਓ ਦੇ ਰਾਹੀਂ ਦਿਖਦਾ ਜਾਂ ਕਿਵੇਂ ਆ, ਸ਼ਾਇਦ ਵੀ ਅਸੀਂ ਸੇਵਾ ਕਰਦੇ ਹਾਂ। ਨਹੀਂ ਭੈਣੋ ਤੇ ਭਰਾਵੋ, ਅਸੀਂ ਤਾਂ ਕਿਣਕਾ ਮਾਤਰ ਵੀ ਨਹੀਂ ਕਰ ਰਹੇ ਸੇਵਾ, ਸਾਡਾ ਤਾਂ ਨਾਂ ਹੀ ਲੱਗਦਾ ਵਾ। ਸਾਡੇ ਤੇ ਤਾਂ ਗੁਰੂ ਸਾਹਿਬ ਦੀ ਬਖਸ਼ਿਸ਼ ਆ ਵੀ ਸੱਚੇ ਪਾਤਸ਼ਾਹ ਨੇ ਸਾਨੂੰ ਮੂਹਰੇ ਲਾਇਆ ਹੋਇਆ, ਸੇਵਾ ਤਾਂ ਇਹ ਲੋਕ ਕਰਦੇ ਨੇ। ਪੁੱਤ ਇੱਧਰ ਨੂੰ ਆ ਯਾਰ, ਪ੍ਰਿੰਸ ਅੱਗੇ ਆ ਪੁੱਤ, ਤੂੰ ਇੱਥੇ ਆ ਜਾ। ਇਹ ਆ ਪ੍ਰਿੰਸ ਸਾਡਾ ਵੀਰਾ, ਇਹ ਕਰਦੇ ਨੇ ਸੇਵਾ ਦਿਨ ਰਾਤ ਨਿਰੰਤਰ। ਇਹਦੇ ਨਾਲ ਦੇ ਵੀਰ ਬਜ਼ੁਰਗ ਸਾਡੇ ਕੋਲੇ ਕਰੀਬ ਸੱਤਰ ਅੱਸੀ ਬੰਦੇ ਨੇ, ਕੋਈ ਭਾਂਡਿਆਂ ਤੇ, ਕੋਈ ਕੱਪੜਿਆਂ ਤੇ, ਕੋਈ ਪ੍ਰਸ਼ਾਦੇ ਪਾਣੀ ਤੇ ਆ, ਤੇ ਕੋਈ ਮੰਜੇ ਬਿਸਤਰਿਆਂ ਤੇ ਆ, ਕੋਈ ਬਜ਼ੁਰਗਾਂ ਦੇ ਕੱਪੜੇ ਪਾਉਣ ਤੇ, ਕੋਈ ਬੂਟ ਜਰਾਬਾਂ ਪਾਉਣ ਤੇ, ਕੋਈ ਟੋਪੀਆਂ ਤੇ ਲੱਗੀ ਡਿਊਟੀ ਗੋਲਡੀ ਵਰਗੇ ਵੀਰਾਂ ਦੀ, ਵੀ ਉਹਨਾਂ ਨੇ ਟੋਪੀਆਂ ਹੀ ਦੇਖਣੀਆਂ, ਕੋਈ ਨੰਗੇ ਸਿਰ ਨਾ ਘੁੰਮੇ, ਨੰਗੇ ਪੈਰ ਜਰਾਬਾਂ ਤੋਂ ਬਿਨਾਂ ਨਾ ਹੋਵੇ। ਹੁਣ ਠੰਡ ਹੋ ਗਈ ਹੈ ਜਿਵੇਂ ਹਨਾ, ਤੇ ਕਈ ਵੀਰ ਇਸ ਤਰ੍ਹਾਂ ਦੇ ਜਿਹੜੇ ਰਾਤ ਨੂੰ ਧਿਆਨ ਰੱਖਦੇ ਨੇ ਵੀ ਕੋਈ ਰਾਤ ਨੂੰ ਉੱਠਦਾ, ਕਿਸੇ ਨੇ ਵਾਸ਼ਰੂਮ ਜਾਣਾ, ਕੋਈ ਡਿੱਗ ਨਾ ਪਵੇ। ਪਹਿਲਾਂ ਤਾਂ ਅਸੀਂ ਬਾਥਰੂਮ ਟੋਇਲਟਾਂ ਦੀ ਸਫਾਈ, ਜਿਹੜੇ ਸ਼ੈੱਡ ਸੀ ਸਾਡੇ ਵੱਡੇ, ਉੱਥੇ ਝਾੜੂ ਪੋਚਾ ਵੀ ਅਸੀਂ ਆਪ ਹੀ ਕਰਦੇ ਸੀ, ਸਾਰੀ ਸਫਾਈ ਵੀ ਆਪ ਹੀ ਕਰਦੇ ਸੀ। ਫਿਰ ਹੁਣ ਅਸੀਂ ਉੱਥੇ ਇੱਕ ਏਜੰਸੀ ਨੂੰ ਕੰਮ ਦਿੱਤਾ, ਹੁਣ ਏਜੰਸੀ ਵਾਲੇ ਕੰਮ ਕਰਦੇ ਨੇ। ਅਸੀਂ ਸਾਰਾ ਕੁਝ ਪਹਿਲਾਂ ਅਸੀਂ ਆਪ ਹੀ ਕਰਦੇ ਸੀ ਸਾਰਾ। ਹੁਣ ਤੁਸੀਂ ਸੋਚੋ ਵੀ ਸਾਢੇ ਸੱਤ ਸੌ ਬੰਦੇ ਦੇ ਕੱਪੜੇ ਧੋਣੇ ਆ ਹਰ ਰੋਜ਼, ਤੇ ਕੱਪੜੇ ਧੋ ਕੇ ਸੁਕਾਉਣੇ ਆ, ਪ੍ਰੈਸ ਕਰਕੇ ਰੱਖਣੇ ਆ, ਹਰ ਇੱਕ ਬੰਦੇ ਦੇ ਸੈੱਟ ਬਣਾਉਣੇ ਆ ਉੱਦਾਂ ਹੀ, ਜਿਵੇਂ ਕੁੜਤਾ ਪਜਾਮਾ ਇਕੱਠਾ ਕਰਨਾ, ਟੀ-ਸ਼ਰਟ ਪਜਾਮਾ ਇਕੱਠਾ ਕਰਨਾ, ਬਨੈਣ ਅੰਡਰਵੀਅਰ ਇਕੱਠੀ ਕਰਨੀ ਆ, ਨੰਬਰ ਲੱਗੇ ਆ, ਨਾਮ ਲਿਖਿਆ ਹੋਇਆ, ਕਿਸੇ ਦਾ ਮਿਕਸ ਨਹੀਂ ਹੋਣਾ ਚਾਹੀਦਾ, ਟਾਵਲ ਤੱਕ ਪ੍ਰੋਪਰ ਨਾਮ ਲਿਖ ਕੇ ਰੱਖੇ ਹੋਏ ਆ। ਤੇ ਇਹ ਸਾਰੀਆਂ ਸੇਵਾਵਾਂ ਕੌਣ ਕਰਦੇ ਨੇ? ਇਹ ਰੱਬ ਵਰਗੇ ਸਾਡੇ ਸੇਵਾਦਾਰ, ਸਾਡੇ ਵੀਰ ਭਰਾ ਸਾਡੇ ਜਿਹੜੇ ਦਿਨ ਰਾਤ ਸੇਵਾ 'ਚ ਆਪਣਾ ਯੋਗਦਾਨ ਪਾਉਂਦੇ ਨੇ। ਸਾਡੇ ਉਹ ਵਲੰਟੀਅਰ ਵੀਰ ਜਿਹੜੇ ਨਾਲ ਹੋ ਕੇ ਨਿਗਰਾਨੀ ਕਰਦੇ ਨੇ, ਧਿਆਨ ਰੱਖਦੇ ਨੇ। ਤੇ ਅੱਜ ਸਾਡੇ ਪ੍ਰਿੰਸ ਵੀਰ ਦਾ ਜਨਮ ਦਿਨ ਆ। ਪ੍ਰਿੰਸ, ਜਲੰਧਰ ਕਿੱਥੇ ਰਹਿੰਦਾ ਸੀ ਪੁੱਤ ਤੂੰ?
ਜਲੰਧਰ ਘਾਹ ਮੰਡੀ।
ਘਾਹ ਮੰਡੀ।
ਹਾਂਜੀ।
ਉੱਥੇ ਕਿੱਥੇ ਘਰ ਸੀ ਪੁੱਤਰਾ?
ਹੈਗਾ ਸੀ, ਉਹ ਵੇਚਤਾ ਹੀ ਤਾਇਆ।
ਤਾਏ ਨੇ, ਤਾਏ ਦਾ ਕੀ ਨਾਂ ਸੀਗਾ?
ਕੰਤਾ।
ਹੈਂ?
ਕੰਤਾ।
ਕਾਂਤਾ। ਤੇਰੇ ਪਾਪਾ ਦਾ ਕੀ ਨਾਂ ਸੀ?
ਕੁਲਦੀਪ।
ਕੁਲਦੀਪ ਸਿੰਘ ਕਿ ਕੁਲਦੀਪ ਕੀ?
ਕੱਲਾ ਕੁਲਦੀਪ।
ਕੱਲਾ ਕੁਲਦੀਪ। ਤੇ ਮੰਮੀ ਦਾ ਕੀ ਨਾਂ ਸੀ ਤੇਰਾ?
ਰਾਣੀ।
ਰਾਣੀ। ਤੁਸੀਂ ਕਿੰਨੇ ਭੈਣ ਭਰਾ ਸੀ ਪ੍ਰਿੰਸ?
ਕੱਲਾ ਹੀ ਉਹ, ਮੈਂ ਦੋ ਵਿਆਹੀਆਂ।
ਦੋ ਵਿਆਹੀਆਂ ਹੋਈਆਂ ਭੈਣਾਂ, ਉਹਨਾਂ ਦੇ ਕੀ ਨਾਂ ਭੈਣਾਂ ਦੇ?
ਦਾ ਦੋ ਵਿਆਹੀਆਂ। ਹਾਂ। ਇੱਕ ਪੂਨਮ।
ਪੂਨਮ।
ਪੂਨਮ, ਇੱਕ ਨਾ ਪ੍ਰੀਤੀ।
ਇੱਕ ਦਾ ਨਾਂ ਪ੍ਰੀਤੀ ਆ। ਠੀਕ ਹੈ ਪ੍ਰਿੰਸ। ਤੇਰਾ ਵਿਆਹ ਹੋਇਆ ਸੀ ਪ੍ਰਿੰਸ?
ਮੇਰਾ ਨੀ ਆਇਆ।
ਕਿੰਨਾ ਪੜ੍ਹਿਆ ਪ੍ਰਿੰਸ ਤੂੰ?
ਮੈਂ ਪੜ੍ਹਿਆ ਨਹੀਂ।
ਪੜ੍ਹਿਆ ਨਹੀਂ ਪ੍ਰਿੰਸ। ਪ੍ਰਿੰਸ, ਤੇਰੇ ਪਾਪਾ ਕੀ ਕੰਮ ਕਰਦੇ ਸੀਗੇ?
ਹਲਵਾਈ ਦਾ ਕੰਮ।
ਹਲਵਾਈ ਦੇ ਕੰਮ ਕਰਦੇ ਸੀ।
ਹਾਂਜੀ।
ਉਹ ਤਾਂ ਬਾਹਲਾ ਚੰਗਾ ਬਾਈ।
ਉਹ ਬੜੇ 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 ਕੁੱਕ ਦੇ ਨਾਲ ਜਾਂਦੇ ਰਹੇ।
ਵੱਡੇ ਵੱਡੇ ਕੁੱਕਾਂ ਨਾਲ ਜਾਂਦੇ ਸੀ ਹੈਂ ਬਾਬੂ ਨਾਲ ਹੈ।
ਹਾਂਜੀ ਹਾਂਜੀ, ਬਾਊ ਨਾਲ। ਹਾਂਜੀ।
ਠੀਕ ਹੈ ਪ੍ਰਿੰਸ। ਪ੍ਰਿੰਸ, ਤੇਰੇ ਨਾਨਕੇ ਕਿਹੜੇ ਪਿੰਡ ਆ? ਪਤ ਕਿੱਥੇ ਤੇਰੇ ਨਾਨਕੇ ਹੈ?
ਪਠਾਨਕੋਟ। ਪਠਾਨਕੋਟ।
ਪਠਾਨਕੋਟ ਆ ਨਾਨਕੇ ਤੇਰੇ?
ਹਾਂਜੀ।
ਕੀ ਨਾਮ ਮਾਮੇ ਦਾ ਤੇਰੇ ਦਾ?
ਮਾਮੇ ਇੱਕ ਨਾ ਹੈਪੀ ਆ।
ਹਾਂ।
ਇੱਕ ਨਾ ਸੋਨੂ ਆ।
ਸੋਨੂ ਆ।
ਇੱਕ ਨਾ ਗੌਤਮ।
ਗੌਤਮ ਆ ਇੱਕ ਦਾ ਨਾਂ।
ਹਾਂਜੀ।
ਪਠਾਨਕੋਟ ਕਿਹੜੇ ਮਹੱਲੇ 'ਚ ਹੈ? ਪਤਾ ਕੁਛ?
ਉਹ ਤੇ ਇਹ ਆਂਦਾ ਗਾਂਧੀ ਚੌਂਕ ਆਂਦਾ।
ਹਾਂ।
ਗਾਂਧੀ ਚੌਂਕ ਨਾਲ ਇਹਦੇ ਦੁਕਾਨ ਹੈਗੀ ਇੱਕ ਉਹਨਾਂ ਦੀ।
ਇਹ ਗਾਂਧੀ ਚੌਂਕ ਦੀ ਦੁਕਾਨ।
ਦਰਜੀ ਦਰਜੀ ਦਾ ਕੰਮ ਕਰਦੇ ਆ।
ਟੇਲਰ ਦਾ?
ਹਾਂਜੀ ਹਾਂਜੀ।
ਦਰਜੀ ਦਾ। ਠੀਕ ਹੈ, ਠੀਕ ਹੈ, ਠੀਕ।
ਇੱਕ ਦੋ ਮਾਸੀਆਂ ਵੀ ਹੈਗੀਆਂ।
ਅੱਛਾ, ਉਹ ਕਿਹੜੇ ਪਿੰਡ ਆ?
ਹਾਂ। ਉਹ ਉੱਥੇ ਹੀ ਆ, ਉੱਥੇ ਰਹਿੰਦੀ।
ਉਹਨਾਂ ਦਾ ਕੀ ਨਾਮ ਮਾਸੀ ਦਾ?
ਮਾਸੀ ਦਾ ਇੱਕ ਪੀਆ, ਇੱਕ ਬਿੰਦੂ।
ਬਿੰਦੂ ਆ। ਮਾਮੇ ਦਾ ਕੀ ਨਾਮ ਦੱਸਿਆ?
ਸੋਨੂ।
ਸੋਨੂ।
ਇੱਕ ਗੌਤਮ।
ਗੌਤਮ।
ਇੱਕ ਹੈਪੀ।
ਚਾਚੇ ਤਾਏ ਸੀਗੇ ਤੇਰੇ ਕੋਈ? ਚਾਚਾ?
ਤਾਂ ਹੈਗੇ ਜੀ।
ਚਾਚੇ ਦਾ ਕੀ ਨਾਂ?
ਚਾਚੇ ਚੰਨੀ।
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 ਹੋਰ?
ਔਰ ਇੱਕ ਰਾਜੂ।
ਰਾਜੂ।
ਇੱਕ ਮੇਰੇ ਤਾਏ ਦਾ ਵੱਡਾ ਵੱਡਾ ਵੀ ਹੈਗਾ ਸੀ ਮੁੰਡਾ, ਉਹ ਬਾ- ਬਾਹਰ ਗਿਆ।
ਹਾਂ, ਬਾਹਰ ਕਿਹੜੇ ਦੇਸ਼?
ਪਤਾ ਨੀ।
ਇਹ ਨਹੀਂ ਪਤਾ।
ਛੋਟਾ ਹੁੰਦਾ ਉਦੋਂ ਤੇ ਗਿਆ।
ਉਧਰ ਗਿਆ।
ਅਮਰੀਕਾ, ਆਸਟ੍ਰੇਲੀਆ ਜਾਂਦਾ।
ਅੱਛਾ, ਉਧਰ ਗਿਆ ਕਿਤੇ।
ਹਮ।
ਠੀਕ ਹੈ, ਠੀਕ ਹੈ।
ਬਸ।
ਤੇ ਹੋਰ ਪ੍ਰਿੰਸ, ਕਿਸੇ ਦੀ ਯਾਦ ਆਉਂਦੀ? ਕਿਸੇ ਨੂੰ ਮਿਲਣ ਨੂੰ ਜੀ ਕਰਦਾ?
ਨਹੀਂ, ਸਾਡਾ ਉਹ ਚੱਲ ਗਏ ਹਵਾਈ ਸਾਰੇ।
ਸਾਰੇ ਚਲੇ ਗਏ।
ਹਮ।
ਅਸੀਂ ਵੀ ਤੇਰੇ ਭਰਾ ਹੀ ਆ ਨਾ, ਪਿਆਰ ਕਰਦੇ ਆ ਅਸੀਂ ਤੈਨੂੰ।
ਹਾਂ, ਤੁਸੀਂ ਆਏ ਹੋ। ਹਾਂਜੀ।
ਹਮ, ਹਾਂ, ਤੈਨੂੰ ਵੀ ਕਰਦੇ ਆ, ਤੈਨੂੰ ਵੀ ਕਰਦੇ ਆ ਪਿਆਰ ਤੈਨੂੰ। ਤੇ ਇਸ ਤਰ੍ਹਾਂ ਦੇ ਰੱਬ ਵਰਗੇ ਸੇਵਾਦਾਰ ਸਾਡੇ ਭਰਾ ਜੀ, ਜਿਨ੍ਹਾਂ ਨੂੰ ਰੱਬ ਨੇ ਇੱਥੇ ਭੇਜਿਆ ਸੇਵਾਦਾਰ ਬਣਾ ਕੇ, ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਇਹਨਾਂ ਸੇਵਾਦਾਰਾਂ ਵੀਰਾਂ ਵਾਸਤੇ ਅਰਦਾਸ ਕਰਿਆ ਕਰੋ ਜੀ, ਕਿਉਂਕਿ ਇਹ ਅਸਲੀ ਰੱਬ ਨੇ ਜਿਹੜੇ ਇਸ ਰੱਬ ਦੇ ਘਰ ਦੇ ਵਿੱਚ ਸੇਵਾ ਕਰਦੇ ਨੇ, ਨਿਸਵਾਰਥ ਸੇਵਾ ਕਰਦੇ ਨੇ। ਸਾਨੂੰ ਤਾਂ ਫਿਰ ਵੀ ਕਿਤੇ ਨਾ ਕਿਤੇ ਕੋਈ ਸਵਾਰਥ ਹੋਊਗਾ, ਸਾਨੂੰ ਚਾਰ ਬੰਦੇ ਜਾਣਦੇ ਨੇ, ਸਾਨੂੰ ਕਿਤੇ ਨਾ ਕਿਤੇ ਐਂ ਹੋ ਜਾਂਦਾ ਵੀ ਅਸੀਂ ਸੇਵਾ ਕਰਦੇ ਹਾਂ, ਪਰ ਇਹਨਾਂ ਦੇ ਜਿਹੜੇ ਭਾਵਨਾਵਾਂ, ਇਹਨਾਂ ਦੀ ਕਦੇ ਇਸ ਤਰ੍ਹਾਂ ਦੀ ਭਾਵਨਾ ਨਹੀਂ, ਇਹਨਾਂ ਦੇ ਕਦੇ ਮਨ 'ਚ ਹੰਕਾਰ ਨਹੀਂ ਆਇਆ। ਪ੍ਰਿੰਸ ਨੇ ਆਪਣੀ ਜ਼ਿੰਦਗੀ 'ਚ ਇੰਨੀ ਛੋਟੀ ਉਮਰ 'ਚ ਇੰਨੀ ਤਕਲੀਫ ਝੱਲੀ ਵਿਚਾਰੇ ਨੇ। ਪੈਰ ਦੀਆਂ ਉਂਗਲਾਂ ਦੀਆਂ ਹੱਡੀਆਂ ਜਿਹੜੀਆਂ ਅੰਦਰਲੀਆਂ ਸਾਰੀਆਂ ਨਜ਼ਰ ਆਉਂਦੀਆਂ ਸੀ ਜਦੋਂ ਵੀਰ ਆਇਆ ਸੀ। ਇੱਦਾਂ ਉਂਗਲਾਂ ਦੀਆਂ ਜਿਹੜੀਆਂ ਚੱਲਦੀਆਂ ਸੀ, ਗੂਠੇ ਚੱਲਦੇ ਸੀ, ਅੰਦਰੋਂ ਨਜ਼ਰ ਆਉਂਦੇ ਸੀ ਸਾਰੇ। ਕੀੜਿਆਂ ਨੇ ਖਾਧਾ ਪਿਆ ਸੀ ਪੈਰ ਉੱਪਰੋਂ ਸਾਰਾ। ਤੇ ਅੱਜ, ਹਾਂ ਪੁੱਤ ਖੜ ਜਾ ਖੜ ਜਾ। ਅੱਜ ਪ੍ਰਿੰਸ ਵੀਰੇ ਦੀ ਇਹ ਹਾਲਤ ਦੇਖ ਕੇ, ਸੇਵਾ ਕਰਦਿਆਂ ਦੇਖ ਕੇ ਮਨ ਨੂੰ ਖੁਸ਼ੀ ਵੀ ਬਹੁਤ ਮਿਲਦੀ ਆ। ਤੇ ਅਸੀਂ ਵਡਭਾਗੇ ਆ, ਇਹਨਾਂ ਵੀਰਾਂ ਦੇ ਸਾਥੀ ਆ ਅਸੀਂ।
ਖਵਾਵਾਂ ਬਾਈ ਜੀ।
ਸਤਿ ਸ੍ਰੀ ਅਕਾਲ। ਤਾੜੀਆਂ ਬਈ ਸਾਰੇ ਜਾਣੇ ਪ੍ਰਿੰਸ ਵੀਰੇ ਵਾਸਤੇ। ਹਾਂ ਤੂੰ ਖਵਾ ਦੇ, ਤੂੰ ਖਵਾ ਦੇ।
ਮੈਨੂੰ ਗਾਣਾ ਆਤਾ ਬਾਈ ਜੀ।
ਪਹਿਲਾਂ ਪ੍ਰਿੰਸ ਵੀਰੇ ਨੂੰ ਖਵਾ, ਚੱਲ ਫਿਰ ਤੂੰ ਬਾਅਦ ਚ ਖਾਈ। ਪਹਿਲਾਂ ਪ੍ਰਿੰਸ ਵੀਰੇ ਨੂੰ ਖਵਾ, ਚੱਲ ਪੰਡਤ ਹੱਥ ਕੱਢ, ਹੱਥ ਕੱਢ ਬਾਹਰ, ਕੱਢ ਬਾਹਰ ਹੱਥ। ਹਾਂ ਚੱਲ ਵੀਰੇ ਨੂੰ ਖਵਾ ਪਹਿਲਾਂ।
ਬਾਈ ਜੀ, ਮੈਨੂੰ ਗਾਣਾ ਆਤਾ ਗਾਣਾ।
ਗਾਣਾ ਸੁਣਾ ਦੇ ਫਿਰ, ਸੁਣਾ ਦੇ।
ਮੂਸੇ ਆਇਆ।
ਹਾਂ ਸੁਣਾ,
ਗੱਡੀ ਚੱਕੀ।
ਹਾਂ ਚੱਕ ਸੁਣਾ ਦੇ ਫਿਰ।
ਸੁਣਾ।
ਓ ਯਾਰ ਤੂੰ ਸੁਣਾ ਦੇ ਯਾਰ, ਸੁਣਾ ਗਿੱਲਾ ਸੁਣਾ ਦੇ ਵੀਰੇ ਨੂੰ, ਵੀਰੇ ਨੂੰ ਫੜਾ ਦੇ। ਓ ਲਓ ਸਰਪੰਚ ਸਾਹਿਬ ਮੂੰਹ ਮਿੱਠਾ ਕਰਾ ਦੇ।
ਖੇਨਾ ਖੇ ਕਰੋ ਹੈ। ਮੱਕਾਂ ਸੇਵਾ।
ਤਾੜੀਆਂ ਮਾਰੋ ਬਈ, ਸਰਪੰਚ ਨੇ ਵੀ ਮੂੰਹ ਮਿੱਠਾ ਕਰਾਤਾ। ਹਾਂ ਕਰਦੇ ਆ ਪੁੱਤ, ਕਰਦੇ ਆ ਗੱਲ।
ਮੱਕਾਂ ਸੇਵਾ। ਮੱਕਾਂ ਸੇਵਾ।
ਤੇ ਬਸ ਇੰਨੀਆਂ ਕੁ ਬੇਨਤੀਆਂ ਜੀ, ਇਹਨਾਂ ਸਾਡੇ ਰੱਬ ਵਰਗੇ ਭਰਾਵਾਂ ਵਾਸਤੇ ਜ਼ਰੂਰ ਅਰਦਾਸ ਕਰਿਓ। ਤੇ ਇਹਨਾਂ ਦਾ ਕੋਈ ਰਿਸ਼ਤੇਦਾਰ, ਅੱਜ ਕਿੰਨੇ ਵੀਰਾਂ ਦੇ ਭੈਣਾਂ ਦੇ ਨਾਮ ਲਏ ਆ ਪ੍ਰਿੰਸ ਨੇ, ਤੇ ਕੋਈ ਵੀ ਜੇ ਸਾਡੀ ਇਸ ਵੀਡੀਓ ਨੂੰ ਦੇਖਦਾ, ਪ੍ਰਿੰਸ ਤੁਹਾਡੇ ਤੇ ਹੁਣ ਬੋਝ ਨਹੀਂ ਬਣੂਗਾ। ਪ੍ਰਿੰਸ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਮੈਨੂੰ ਲੈ ਜਾਵੋ ਆ ਕੇ, ਬਸ ਮਿਲ ਜਾਓ ਆ ਕੇ, ਹਨਾ। ਕੋਈ ਆਪਣਾ ਮਿਲਣ ਆ ਜੂ, ਥੋੜਾ ਮਨ ਹਲਕਾ ਹੋ ਜਾਊਗਾ। ਕੋਈ ਆਪਣਾ ਦੇਖਣ ਆ ਜੂ, ਥੋੜ੍ਹੀਆਂ ਅੱਖਾਂ ਤ੍ਰਿਪਤ ਹੋ ਜਾਣਗੀਆਂ ਵੀ ਚਲੋ ਕੋਈ ਆਇਆ ਮੈਨੂੰ ਮਿਲਣ, ਮੇਰਾ ਆਪਣਾ ਕੋਈ ਮੈਨੂੰ ਦੇਖਣ ਤਾਂ ਆਇਆ, ਮੇਰਾ ਕੋਈ ਖੂਨ ਦੇ ਵਿੱਚੋਂ ਕੋਈ ਕਿਸੇ ਦੇ ਮਨ ਦੇ ਵਿੱਚ ਵਾਲਾ ਵੱਜਿਆ ਵੀ ਚੱਲ ਦੇਖ ਕੇ ਆਈਏ। ਜੇ ਛੱਬੀ ਸਤਾਈ ਸਾਲ ਦੀ ਉਮਰ ਹੈ ਪ੍ਰਿੰਸ, ਕੋਈ ਇਹ ਤਾਂ ਹੈ ਨਹੀਂ ਵੀ ਸੱਤਰ ਅੱਸੀ ਸਾਲ ਦਾ ਬਜ਼ੁਰਗ ਹੈ ਕੋਈ। ਪਲੀਜ਼ ਜੇ ਕੋਈ ਰਿਸ਼ਤੇਦਾਰ ਸਾਡਾ ਭੈਣ ਭਰਾ ਇਸ ਵੀਡੀਓ ਨੂੰ ਦੇਖਦਾ ਤਾਂ ਪ੍ਰਿੰਸ ਨੂੰ ਆ ਕੇ ਮਿਲ ਕੇ ਵੀ ਜ਼ਰੂਰ ਜਾਵੇ। waheguru ਜੀ ਕਾ ਖਾਲਸਾ, waheguru ਜੀ। ਠੀਕ ਹੈ ਪ੍ਰਿੰਸ?
ਮੱਕਾਂ ਸੇਵਾ।
ਹਾਂਜੀ।
ਹਾਂ, ਪ੍ਰਿੰਸ ਆ ਮੇਰਾ ਬਾਈ ਆ। ਜੱਫੀ ਪਾ ਘੁੱਟ ਕੇ।